ہاں جی، ست شری اکال جی ساریاں نوں۔ میں تہاڈا اپنا Gopimalikpuria. ਤੇ ਬਾਬੇ 29 ਤਰੀਕ ਨੂੰ ਕੱਲ੍ਹ ਨੂੰ ਇਕੱਠ ਰੱਖਿਆ ਆ ਤੇ ਆਪਣੀ ਖੇਡ ਬਚਾਉਣ ਵਾਸਤੇ ਜਿੰਨੀਆਂ ਵੀ ਖੇਡਾਂ ਆ, ਜਿਹੜੇ ਜਿਹੜੇ ਸਾਰੇ ਖੇਡਾਂ ਨੂੰ ਪਿਆਰ ਕਰਦੇ ਆ ਤੇ ਸਾਰੇ ਹੁੰਮ ਹੁਮਾ ਕੇ ਸਾਰੇ ਪਹੁੰਚੋ ਉੱਥੇ। ਤੇ ਬਾਬਿਓ ਕੱਲ੍ਹ ਨੂੰ ਆਪਾਂ ਫਗਵਾੜਿਓਂ ਤੁਰਨਾ ਸਾਰਿਆਂ ਨੇ, ਤੇ ਤੁਸੀਂ ਜਿੰਨੇ ਵੀ ਬੰਦੇ ਆ ਸਕਦੇ ਆ, ਦਰਵੇਸ਼ ਪਿੰਡ ਪਹੁੰਚ ਜਾਓ, ਚਾਹੇ ਫਗਵਾੜੇ ਪਹੁੰਚ ਜਾਓ, ਤੇ ਆਪਾਂ ਇਕੱਠ ਨੂੰ ਵੱਡਾ ਕਰਕੇ ਲੈ ਕੇ ਚੱਲੀਏ। ਤੇ ਮਿਲਦੇ ਆ ਬਾਬਿਓ ਉੱਥੇ ਜਾ ਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੇ ਵੀਡੀਓ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਧੰਨਵਾਦ। ਤੇ ਬਾਬਿਓ 29 ਤਰੀਕ ਨੂੰ ਆਪਾਂ ਜਿਹੜੀ ਮੀਟਿੰਗ ਰੱਖੀ ਆ ਬਾਈਆਂ ਨੇ, ਉੱਥੇ ਜ਼ਰੂਰ ਪਹੁੰਚਣਾ ਸਾਰਿਆਂ ਨੇ, ਠੀਕ ਆ, ਵੱਡਾ ਇਕੱਠ ਕਰਕੇ। ਤੇ ਆਪਾਂ ਵੀ ਜਾਵਾਂਗੇ। ਕਈ ਵੀਰ ਕਹਿੰਦੇ ਤੂੰ ਬੋਲਿਆ, ਵੀਰੇ ਮੈਂ ਹਲੇ ਹਰੇਕ ਵਲੌਗ ਦੇ ਵਿੱਚ ਬੋਲਿਆ ਹੋਇਆ ਆ, ਇੱਦਾਂ ਦਾ ਕੋਈ ਵਲੌਗ ਨਹੀਂ ਜਿਹ 'ਚ ਮੈਂ ਨਹੀਂ ਬੋਲਿਆ। ਲੋ ਬਾਬਿਓ, ਤੇ ਕਣਕ ਧੋਤੀ ਸੀਗੀ, ਕਿਉਂਕਿ ਕਣਕ ਉੱਦਾਂ ਆਹ ਦਿਨ ਹੈ ਨਹੀਂ ਕਣਕ ਧੋਣ ਵਾਲੇ, ਪਾਇਓ ਨਾ, ਕਿਉਂਕਿ ਮੇਰੇ ਕੋਲ ਹੈਗੀ ਸੀ ਨਵੀਂ ਕਣਕ। ਨਵੀਂ ਕਣਕ ਇੱਦਾਂ ਪਾਵਾਂਗੇ Kabutar ਬਿਮਾਰ ਹੋ ਜਾਣੇ। ਉੱਦਾਂ 3 ਕੁ ਮਹੀਨੇ ਹੋ ਗਏ ਹਜੇ ਪਈ ਨੂੰ, ਹਨਾ, ਪਰ ਫੇਰ ਵੀ ਹਜੇ ਇਹਨੂੰ ਧੋ ਕੇ ਹੀ ਪਾਵਾਂਗੇ ਆਪਾਂ ਥੋੜ੍ਹੇ ਦਿਨ। ਹੁਣ ਸੁਕਾ ਲਈਏ ਇਹਨੂੰ, ਸੁੱਕ ਜੂਗੀ ਤਾਂ ਪਾ ਦੂੰਗਾ, ਹਨਾ। ਇਹਨੂੰ ਰਾਤ ਭਿੱਜੀ ਰੱਖੀ ਸੀ, ਹੁਣ ਚੰਗੀ ਤਰ੍ਹਾਂ ਸੁਕਾਵਾਂਗੇ, ਸੁਕਾ ਕੇ ਤਾਂ ਫੇਰ ਪਾਵਾਂਗੇ। ਤੇ ਰੰਗ ਰੁੰਗ ਬਾਬੇ ਹੋਈ ਜਾਂਦਾ, ਹਨਾ। ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਜਿੱਦਾਂ ਆਹ ਵਾਈਟ ਆ ਦੇਖੋ ਚਮਕਦੀ, ਹਨਾ, ਇਹ ਪੱਟੀ ਮਾਰੀ ਇਹਨਾਂ ਨੇ ਟੈਂਕੀ ਤੇ, ਇੱਦਾਂ ਵਾਈਟ ਕਰਾ ਦਈਏ ਖੁੱਡੇ ਵੀ, ਕਿ ਖੁੱਡੇ ਜਿਹੜਾ ਆਪਣੇ ਘਰ ਦਾ ਇੱਦਾਂ ਰੰਗ ਹੋਣਾ ਹੀ ਆ, ਜਿੱਦਾਂ ਪੀਲਾ ਜਿਹਾ। ਇੱਕ ਮਿੰਟ ਦਿਖਾਨਾ ਤੁਹਾਨੂੰ, ਇੱਦਾਂ ਕੁ ਦਾ ਆਹ ਚੀਜ਼ ਆ, ਜਾਂ ਆਹ ਚੀਜ਼ ਕਰਾ ਦਈਏ ਤੇ ਜਾਂ ਫਿਰ ਵਾਈਟ। ਇਹ ਤੁਸੀਂ ਦੱਸਣਾ ਕਮੈਂਟ ਕਰਕੇ, ਫੇਰ ਆਪਾਂ ਕਰਾਵਾਂਗੇ। ਹਜੇ ਲੱਗ ਜਾਣਾ ਇਹਨਾਂ ਨੂੰ 3-4 ਦਿਨ। ਉੱਦਾਂ ਤੇ ਆਹ ਵੀ ਬਹੁਤ ਉੱਠਦਾ, ਇਹਦਾ ਕਰੀਮੀ ਜਿਹਾ ਕਲਰ ਆ ਹੋਰ ਤਰ੍ਹਾਂ ਦਾ। ਤੇ ਉਹ ਜਿੱਦਾਂ ਉਹ ਦੇਖੋ ਡਰੰਮੀ ਕੋਲ ਉਹ ਚੀਜ਼, ਤੇ ਆਹ ਵਾਈਟ ਚੀਜ਼, ਤੇ ਆਹ ਪਹਿਲੇ ਖੁੱਡੇ ਇਹਨਾਂ ਦਾ ਖਰਾਬ ਹੋ ਗਿਆ ਹਨਾ ਰੰਗ। ਇਹ ਹੁਣ ਤੁਸੀਂ ਦੱਸ ਦਿਓ ਵੀ ਇੱਦਾਂ ਦਾ ਹੈਗਾ, ਇੱਦਾਂ ਦਾ ਹੀ ਰਹਿਣ ਦਈਏ, ਜਾਂ ਵਾਈਟ ਕਰਾ ਦਈਏ ਜਾਂ ਉੱਦਾਂ ਦਾ। ਤੇ ਦਾਣੇ ਪਾਈਏ, 3 ਵਜੇ ਦਾ ਟਾਈਮ ਹੋ ਗਿਆ ਬਾਬੇ, ਕੁਛ ਨਹੀਂ ਕਰੀਦਾ, ਬਸ ਐਂ ਹੀ ਟਾਈਮ ਹੋ ਜਾਂਦਾ, ਪਤਾ ਨਹੀਂ ਲੱਗਦਾ ਕੀ ਹੋ ਗਿਆ ਤੇ ਕੀ ਨਹੀਂ ਹੋ ਗਿਆ। ਇਹਨਾਂ ਦੇ Kabutar ਜਿਹੜੇ ਪੱਟੇ ਆ, ਇਹ ਕਬੂਤਰੀਆਂ ਪਹਿਲਾਂ ਬਾਬੇ ਲਿਆਈਏ ਉੱਥੋਂ ਚੱਕ ਕੇ, ਜਿਹੜੀ ਕੋਈ ਦੋ ਚਾਰ ਉੱਡਣ ਵਾਲੀਆਂ ਨਾ, ਕਿਉਂਕਿ ਕਬੂਤਰੀਆਂ ਥੱਲੇ ਹੈ ਨਹੀਂ, ਬੜੀ ਝਾਲਰ ਵਾਲੀ, ਉਹ ਵੀ ਚੱਕ ਕੇ ਉੱਤੇ ਸਿੱਟ ਦੇਣੀ ਆਪਾਂ, ਉਹ ਵੀ ਝੜ ਬਹੁਤ ਗਈ ਆ। ਤਿੰਨ ਤਿੰਨ ਚਾਰ ਚਾਰ ਕਲੀਆਂ ਰਹਿ ਗਈਆਂ ਮੂਹਰੇ। ਖੁੱਡਾ ਫੇਰ ਸਾਫ਼ ਕਰਨ ਵਾਲਾ ਹੋ ਗਿਆ ਵੀ। ਉਹ ਰੱਤੀ ਕੱਢਣੀ ਸ਼ੁਰੂ ਕਰ ਲੈਂਦੇ ਆ ਫਿਰ, ਇੱਕ ਰੱਤੀ, ਉਹਦੀਆਂ ਮੈਂ ਦੇਖਦਾ ਕਲੀਆਂ, ਠੀਕ ਆ। ਆਪਣੀ ਜਿਹੜਾ ਇੱਕ ਡੰਡਿਆਂ ਵਾਲਾ ਵੀ ਉਹ ਤਾਂ ਜਾਂਦੇ ਨਹੀਂ, ਸੋਹਣੀ ਆ ਬਾਬਿਓ, ਹਨਾ। ਉਹਦੀ ਭੈਣ ਆ ਇੱਕ ਯਾਰ ਇੱਥੇ, ਦੋ ਭੈਣਾਂ ਉਹਦੀਆਂ, ਇੱਕ ਆਹ ਦੇਖੋ, ਇੱਕ ਉਹ ਦਾੜ੍ਹੀ ਵਾਲੀ, ਉਹ ਪਰਾਂ ਬੈਠੀ ਮੋਟੇ ਦੇ ਭਰਾ ਦੇ ਮੂਹਰੇ, ਠੀਕ ਆ, ਉਹ ਵੀ ਸਰ ਹੋ ਚੱਲੀ ਆ।
ਅੱਖ ਆ ਚਿੱਟੀ ਕਾਲੀ ਅੱਖ ਦੀ ਵੀ ਕੱਢ ਸਕਦੇ ਆ। ਇੱਕ ਇਹਨਾਂ ਦੀ ਭੈਣ ਹੋਰ ਆ, ਵਿੱਚੇ ਮਿਕਸ ਹੋ ਗਈ ਬਾਬੇ, ਉਹ ਮੈਨੂੰ ਪਤਾ ਨਹੀਂ ਕਿਹੜੀ ਆ ਡੰਡਿਆਂ ਵਾਲੇ ਦੇ ਵਿੱਚੋਂ। ਪੱਠੀ ਆ ਵੀ ਬਹੁਤ ਘੈਂਟ ਆ। ਇਹ ਵੀ ਮੈਨੂੰ ਲੱਗਦਾ ਆਪਣੀ ਜਿਹੜੀ ਆਪਾਂ ਬੜਲੇ ਜਿੱਤੀ ਨਹੀਂ ਉੱਧਰ, ਉਹਦੀ ਭੈਣ ਲੱਗਦੀ ਮੈਨੂੰ, ਉਹੀ ਨਸਲ ਚੋਂ ਆ। ਕੋਈ ਖੁੱਡੇ ਪਾਉਂਦੇ ਪੁੰਦਿਆਂ ਵਿੱਚ ਬੱਚੇ ਸਾਫ ਸੂਫ ਹੋ ਗਏ ਆ 10, ਪਰ ਸਮਾਂ ਹੈ ਨਹੀਂ ਇੰਨਾ ਚੇਤਾ ਚੂਤਾ। ਤੇ ਜਿਹੜਾ ਆਪਣਾ ਉਹਦਾ ਡੱਬਾ ਬਹਿ ਕੇ ਹਰਿਆ, ਤੇ ਇੱਕ ਕਬੂਤਰੀ ਆਪਣੀ ਉਹ ਡਾਂਡੀਆਂ ਡੰਡੀਆਂ ਪਿੰਡ ਛੱਡੀ ਸੀਗੀ ਜਿੱਥੇ ਦੂਸਰ ਚ ਪਈ ਸੀ, ਉਹਦੀ ਭੈਣ ਆ ਉਹ ਪਈ ਆਪਣੇ ਕੋਲ, ਡੱਬੇ ਦੀ ਭੈਣ। ਉਹ ਕਬੂਤਰੀਆਂ ਦੀ ਮੈਨੂੰ ਬਹੁਤ ਲੋੜ ਆ, ਮੇਰੇ ਤੋਂ ਕਬੂਤਰੀਆਂ ਬਹੁਤ ਘੱਟ ਆ, ਤੇ ਕਬੂਤਰੀਆਂ ਆਪਾਂ ਇਹਨਾਂ ਚੋਂ ਰੋਕਣੀਆਂ ਹੀ ਆ ਤਕਰੀਬਨ। ਆਹ ਵੀ ਕਬੂਤਰੀ ਜਿਹੜੀ ਆ ਬੈਠੀ ਆ ਦਾੜੀ ਵਾਲੀ, ਇਹਨੂੰ ਵੀ ਕੱਢ ਸਕਦੇ ਆ ਬਾਜੀ ਛੱਡਣ ਲਈ। ਆਹ ਲਾਲ ਚੀਨੀ ਵੀ ਕੱਢ ਸਕਦੇ ਆ, ਉਹ ਰੱਤੀ ਵੀ ਕੱਢ ਸਕਦੇ ਆ, ਬੱਚੇ ਵੀ ਪੱਟੇ ਆ, ਠੀਕ ਆ। ਬੜਲੇ ਜਿਹੜਾ ਜਿੱਤੀ ਆਪਣੀ ਉਹਦਾ ਭਰਾ ਬੈਠਾ, ਇਹ ਵੀ ਕੱਢ ਸਕਦੇ ਆ, ਭਰਾ ਜਾਂ ਭੈਣ ਆ, ਹਨਾ। ਤੇ ਆਹ ਵੀ ਬੱਚਾ ਪੱਟਿਆ, ਆਹ ਵੀ ਬੱਚਾ ਪੱਟਿਆ, ਆਹ ਵੀ ਪੱਟੇ ਪੁੱਟੇ ਹੀ ਆ ਸਾਰੇ ਬੱਚੇ। ਆਹ ਜਿਹੜੀ ਬੜਲੇ ਜਿੱਤੀ ਆ ਉਹਦੀ ਮਾਸੀ ਆ। ਬਾਕੀ ਦੇਖਦੇ ਆ ਨਾ ਜਿੱਦਾਂ ਵੀ ਬਣਦਾ ਹੋਇਆ ਉਸ ਹਿਸਾਬ ਨਾਲ ਕਰ ਲਾਂਗੇ। ਇਹਨਾਂ ਚੋਂ ਮੈਂ ਕੱਢੂੰਗਾ ਹੁਣ ਦੋ ਚਾਰ ਕਬੂਤਰੀਆਂ। ਉਹ ਕਬੂਤਰੀ ਤਾਂ ਆਪਾਂ ਕੱਢਣੀ ਸ਼ੁਰੂ ਕਰਦੇ ਆ ਜਿਹੜੀ ਸਿਰੇ ਤੇ ਬੈਠੀ ਆ ਨਾ ਹੋਏਗਾ। ਬਾਕੀ ਸ਼ਾਹ Kabutar ਤੇ ਚਲੋ ਆਪਾਂ ਉਡਾਉਣਾ ਹੀ ਨਹੀਂ ਨਾ, ਇਹ ਵੀ Kabutar ਹੀ ਹੋਊਗਾ ਮੇਰੇ ਹਿਸਾਬ ਨਾਲ, ਇਹ ਤਾਂ ਕਿੱਥੇ ਉਡਾਉਣਾ।
ਤੇ ਲਓ ਬਾਬੇ, ਉਦੋਂ ਮੈਂ ਦੱਸਿਆ ਸੀ ਨਾ ਵੀ ਬਦਾਮਾਂ ਦਾ ਕੀ ਫਰਕ ਹੁੰਦਾ। ਆਹ ਦੇਖੋ, ਆਪਣੇ ਇੱਕੋ ਜਿਹੇ ਬਦਾਮ ਆ, ਪਰ ਇਹਨਾਂ ਦੇ ਵਿੱਚ ਦੇਖੋ ਹੁਣ ਆਹ ਬਦਾਮ ਕਿੱਡਾ ਹਨਾ, ਤੇ ਆਹ ਬਦਾਮ ਨੋਰਮਲ ਬਦਾਮ ਜਿੱਦਾਂ ਆਪਾਂ ਪਾਉਂਦੇ ਆ, ਚੈੱਕ ਕਰੋ। ਹੋਰ ਦਿਖਾਵਾਂ, ਆਹ ਦੇਖੋ ਵਿੱਚ। ਹੁਣ ਇਹ ਕਿੱਥੇ ਗੱਲ ਮੁੱਕਣੀ ਜਾ ਕੇ। ਹੁਣ ਆਹ ਇੱਕ ਆਹ ਹੋਰ ਲਓ, ਆਪਾਂ ਕਹਿਣਾ ਜੀ 4-5 ਪਾਤੇ, ਪਰ ਆਹ 4-5 ਤਾਂ ਰਹੇ ਹੀ ਨਹੀਂ। ਆਹ ਉਂਗਲ ਦੇ ਪੋਟੇ ਤੋਂ ਵੀ ਵੱਡਾ ਬਦਾਮ ਚੈੱਕ ਕਰੋ, ਆਹ ਦੇਖੋ, ਠੀਕ ਆ। ਤੇ ਆਹ ਪੋਟੇ ਜਿੱਡਾ ਵੀ ਹੈ ਨਹੀਂ। ਇੱਥੇ ਕਹਾਣੀ ਵਿਗੜਦੀ। ਜਦੋਂ ਵੀ ਬਦਾਮ ਬਾਬੇ ਉਹ ਘਰੇ ਪਾਉਂਦੇ ਨੇ, ਜਿਹੜੀਆਂ ਆਪਣੀਆਂ ਪਾਣੀ ਵਾਲੀਆਂ ਚਾਰ ਡਾਰਾਂ ਹੁੰਦੀਆਂ, ਇੱਕੋ ਜਿਹੇ ਬਦਾਮ ਪਾਉਣੇ ਸ਼ੁਰੂ ਕਰੋ। ਜਿੱਦਾਂ ਹੁਣ ਆਹ ਚਾਰੇ ਪੰਜੇ ਬਦਾਮ ਇੱਕੋ ਜਿਹੇ ਆ ਆਹ, ਠੀਕ ਆ। ਐਦਾਂ ਬਦਾਮ ਪਾਉਣੇ ਸ਼ੁਰੂ ਕਰੋ, ਐਡੇ ਐਡੇ ਸਾਈਜ਼ ਲਿਆ ਕਰੋ ਬਦਾਮਾਂ ਦਾ। ਤੇ ਆਹ ਜੇ ਪਾਉਣੇ ਆ ਤੇ ਉਸ ਹਿਸਾਬ ਨਾਲ ਪਾਓ ਵੱਡੇ ਬਦਾਮ। ਇੱਥੇ ਸਾਰੀ ਗੇਮ ਘੁੰਮ ਜਾਂਦੀ ਆ। ਆਪਾਂ ਕਹਿਣਾ ਯਾਰ ਤਿੰਨਾਂ ਤੇ ਸਾਂਭਿਆ, ਚਾਰਾਂ ਤੇ, ਪਰ ਉਹ ਗੇਮ ਵਿਗੜਦੀ ਆ। ਬਦਾਮ ਪਾਓ ਇੱਕੋ ਜਿਹੇ, ਠੀਕ ਆ। ਕਦੀ ਵੀ ਬਾਜੀ ਨਹੀਂ ਆਪਾਂ ਮਤਲਬ ਗਲਤ ਪਾਣੀ ਨੂੰ ਨਹੀਂ ਜਾਊਗਾ Kabutar ਕਦੀ ਵੀ। ਪਾਣੀ ਨੂੰ ਜਾਣ ਦੇ ਅੱਧੇ ਕੁ ਤਰੇ 50-60% ਤਾਂ ਆਹ ਜਿਹੜਾ ਸੀਨ ਬਣਦਾ। Kabutar ਨੂੰ ਹਰਾਉਣਾ ਆਪਾਂ ਇੱਦਾਂ ਹਰਾਉਂਦੇ ਆ Kabutar. ਲੋ ਬਾਬੇ, ਬਦਾਮ ਕੱਟ ਲਏ ਆ, ਠੀਕ ਹੈ। ਤੇ ਇਹਨਾਂ ਨੂੰ ਇਕੱਠਿਆਂ ਨੂੰ ਪਾ ਦੇਣ ਲੱਗਾ ਅੱਜ ਮੈਂ।
ਕਿਉਂਕਿ ਹੁਣ ਜਦੋਂ ਡਾਵਾਂਗੇ ਫੇਰ ਕੋਈ ਗੱਲ ਨਹੀਂ। ਹੁਣ ਤਾਂ ਮੈਨੂੰ ਲੱਗਦਾ ਪਾਣੀ ਤੋਂ ਟੁੱਟ ਜਾਣਗੇ ਇਹ। 8-9 ਦਿਨ ਹੋ ਗਏ ਆਪਾਂ ਡਾਏ ਨਹੀਂ Kabutar. ਚਲੋ ਇਹਨਾਂ ਨੂੰ ਬਦਾਮ ਬਦੂਮ ਖਾਣ ਦਿਓ, ਟਾਈਮ ਬਹੁਤ ਹੋ ਗਿਆ, 4 ਵਜੇ ਦਾ ਟਾਈਮ ਹੋ ਗਿਆ ਤੇ ਬਦਾਮ ਬਦੂਮ ਖਾ ਲੈਣ। ਬਾਕੀ ਵੀ ਹਨਾ ਆਹ ਝਾਲਣ ਵਾਲੀ ਕਬੂਤਰੀ ਆਪਾਂ ਇੱਦੇ ਉੱਤੇ ਪਾ ਦੇਣੀ ਆ, ਇਹਨੂੰ ਕਣਕ ਪਾ ਦਿੰਦੇ ਆ ਭੇਈ ਹੋਈ, ਉੱਪਰ ਹੀ ਪਾ ਦਾਂਗੇ ਹਨਾ, ਇਹਨੂੰ ਉੱਤੇ ਲੈ ਜਾਣਾ ਹੁਣ ਆਪਾਂ। ਤੇ ਇਹਦੇ ਨਾਲ ਇੱਕ ਅੱਧੀ ਕਬੂਤਰੀ ਉੱਤੋਂ ਦਾਣੇ ਪਾ ਕੇ ਬਾਅਦ ਚੋਂ ਇੱਕ ਹੋਰ ਲਿਆ ਕੇ ਇਹਦੇ ਨਾਲ ਕਬੂਤਰੀ ਨਾਲ ਵੀ ਇੱਥੇ ਛੱਡ ਦਾਂਗੇ ਦੋ ਤਿੰਨ ਕਬੂਤਰੀਆਂ ਹੋਰ ਜਿਹੜੀਆਂ ਹੁਣ ਆਪਾਂ ਕੱਢਣੀਆਂ ਆ। ਤੇ ਬਦਾਮ ਵੀ ਭੇ ਦਿੰਦੇ ਬਾਅਦ ਚੋਂ। ਤੇ ਚਾਰ Kabutar ਆ ਆਪਾਂ ਜਿਹੜੇ ਕੱਢਣ ਡਏ ਆ, ਆਹ ਵਾਲੇ ਤੇ ਚਾਰ ਆ, ਇੱਕ ਉਹ ਪੰਜਵਾਂ। ਇਹਨਾਂ ਦਾ ਵੇਟ ਵੂਟ ਚੈੱਕ ਕਰਦੇ ਆ ਥੱਲੇ ਕਿੱਦਾਂ ਦਾ ਬਣਿਆ ਹਨਾ। ਗੱਜਰਾਂ ਨੇ ਉੱਡਣਾ ਹੁੰਦਾ, ਉੱਡਣ ਨੂੰ ਜੀ ਕਰਦਾ, ਦਿਨ ਪੂਰਾ ਲਾਉਂਦੀ ਆ ਆਪਣੀ ਇਹ ਕਬੂਤਰੀ ਘਰੇ, ਬਸ ਝਾੜੇ ਪੈ ਗਈ ਆ ਹੁਣ, ਇਸ ਕਰਕੇ ਇਹਨੂੰ ਛੱਡਿਆ ਨਹੀਂ ਜਾਣਾ। ਆ ਗਿਆ ਕਣਕ ਸੁਕਾਈ ਨੂੰ, ਕਣਕ ਸੁੱਕ ਗਈ ਆ ਹੁਣ, ਹਲਕੀ ਫੁਲਕੀ ਪਾਣੀ ਸੁੱਕ ਗਿਆ ਇਹਦਾ ਸਾਰਾ ਹੀ। ਤੇ ਇਹ ਇਕੱਠੀ ਕਰਕੇ ਤੇ ਹੁਣ ਕਬੂਤਰਾਂ ਨੂੰ ਪਾ ਦਈਏ ਹਨਾ ਸਾਰਿਆਂ ਨੂੰ। ਹੁਣ ਚੰਬੜੇ ਫਿਰਦੇ, ਭੁੱਖ ਲੱਗੀ ਇਹਨਾਂ ਨੂੰ। ਤੇ ਆ ਜਾਓ ਫਿਰ ਬਾਬੇ ਪਾਈਏ ਇਹਨਾਂ ਨੂੰ। ਬਾਲਟੀ ਆਹੀ ਬਾਲਟੀ ਉਹ ਲੈ ਲੈਂਦੇ ਆਪਾਂ ਸਾਫ ਸਾਫ ਜਿਹੜੀ। ਹੈਂ ਕੀ ਕਹਿਣਾ ਗੁਰ ਥੱਲੇ ਆ ਜਾ ਪੁੱਤ। ਲੋ ਬਾਬਿਓ ਬੱਦਲ ਫੇਰ ਚੜ੍ਹ ਆਇਆ ਚੰਗਾ ਰੱਖ ਕੇ ਹਵਾ ਖਾਨਾ ਪੂਰਾ। ਤੇ ਰੰਗ ਦਾ ਕੰਮ ਵੀ ਚੱਲੀ ਜਾਂਦਾ ਹਨਾ, ਮੌਸਮ ਲੱਗਦੇ ਹੀ ਨਹੀਂ ਪਏ। ਤੇ ਅੱਜ ਇੱਧਰ ਕਰਦੇ ਸੀ ਉਹ ਆਹ ਵਾਲੇ ਬੰਨੇ, ਇੱਥੇ ਲਾ ਗਏ ਪੱਟੀ ਪੁੱਟੀ ਲਾ ਗਏ ਇੱਧਰ ਸਾਈਡ ਤੋਂ, ਤੇ ਕਰਾ ਦਿਆਂਗੇ ਹਨਾ। ਹੁਣ ਇਹ ਵੀ ਖੁੱਡੇ ਖੱਡੇ ਵੀ ਪੇਂਟ ਕਰ ਲੈਣੇ ਆਪਾਂ। ਤੇ ਕਮੈਂਟ ਕਰਕੇ ਦੱਸਣਾ ਜ਼ਰੂਰ ਆਪਾਂ ਕਿਹੜਾ ਰੰਗ ਵਾਈਟ ਕਰਾਈਏ ਜਾਂ ਉਹ ਜਿਹੜਾ ਘਰ ਦਾ ਹੋਣ ਡਿਆ ਉਹਦੇ ਨਾਲ ਦਾ ਹੀ ਹਨਾ। ਤੇ ਬਾਬਿਓ
ਚਾਚੂ, ਮੀਂਹ ਆ ਗਿਆ।
ਮੀਂਹ ਆ ਗਿਆ, ਆ ਜਾਓ ਫਿਰ।
ਹਾਂਜੀ। ਥੋੜਾ ਥੋੜਾ ਆਇਆ।
ਆ ਵੀ ਪੱਠਾ ਆਪਣਾ ਸਰਵ ਹੋ ਗਿਆ ਜਿਹੜਾ ਆ ਜਾਂਦਾ, ਠੀਕ ਆ। ਔਰ ਰੱਤਾ ਵੀ ਸਰਵ ਚੱਲ ਆਪਣਾ ਕਿੱਥੇ ਗਿਆ, ਉਹ ਬੈਠਾ, ਠੀਕ ਆ। ਤਿੰਨ ਚਾਰ ਬੱਚੇ ਉੱਤੇ ਜਿਹੜੇ ਸਰਵ ਹੋ ਗਏ ਆ।
ਚਾਚੂ ਤੋਂ
ਭੇਜੀਏ ਕਿਉਂਕਿ ਇਹਨੇ ਨਹੀਂ ਤਾਂ ਕੰਮ ਖਰਾਬ ਨਾ ਕਰ ਦੇਵੇ ਹਨਾ, ਪਰ ਨਵੀਂ ਕਣਕ ਆ। ਤੇ ਇਹ ਭੇਜ ਦਈਏ, ਬਦਾਮ ਭੇਜ ਦਈਏ ਉਹਨਾਂ ਲਈ। ਕੱਲ ਨੂੰ ਆਪਾਂ ਉੱਥੇ ਜਾਣਾ ਜਿਹੜਾ ਇਕੱਠ ਹੋਣਾ ਆ ਹਨਾ, ਤੇ 29 ਤਰੀਕ ਦਾ ਉੱਥੇ ਵੀ ਜਾਵਾਂਗੇ। ਕੋਸ਼ਿਸ਼ ਕਰਾਂਗੇ ਜ਼ਿਆਦਾ ਟਾਈਮ ਰੁਕ ਕੇ ਆਈਏ ਹਨਾ, ਕਿਉਂਕਿ ਆਪਣੇ ਤੁਹਾਨੂੰ ਪਤਾ ਮਗਰ ਹੈ ਨਹੀਂ ਇੱਥੇ ਕਬੂਤਰਾਂ ਨੂੰ ਦਾਣਾ ਦੂਣਾ ਪਾਉਣ ਵਾਲਾ ਕੋਈ ਵੀ ਨਹੀਂ ਹੈਗਾ। ਤੇ ਸ਼ੌਕ ਵੀ ਮੈਨੂੰ ਹੀ ਆ ਤੇ ਮੈਂ ਹੀ ਪਾਉਣੇ ਹੁੰਦੇ, ਘਰੋਂ ਨਹੀਂ ਕੋਈ ਵੀ ਪਾਉਂਦਾ ਦਾਣਿਆਂ ਨੂੰ। ਤੇ ਆਹ ਆਪਣਾ ਸ਼ਾਹ ਅੱਖਾ ਤੇ ਡੱਬੇ ਦਾ ਭਰਾ ਆ ਇਹ ਆਪਣੇ ਦਾ, ਇਹ ਵੀ ਛੱਡਾਂਗੇ ਬਾਜੀਆਂ। ਤੇ ਆਹ ਦੋਨੇ ਛੱਡਾਂਗੇ ਜਿਹਨੇ ਆਹ ਪਾਇਆ ਪਰ ਮੂੰਹ 'ਚ ਤੇ ਕਨਾਲ। ਇਹ ਜਿਹੜੀ ਆਪਣੀ ਬੜਲੇ ਜਿੱਤੀ ਆ ਉਦਣ, ਇਹ ਉਹਨਾਂ ਦੇ ਮਾਮੇ ਲੱਗਦੇ ਆ, ਉਹ ਕਬੂਤਰੀ ਦੇ ਮਾਮੇ ਲੱਗਦੇ ਦੋਨੇ ਹੀ। ਇਹ ਵੀ ਕੱਢਾਂਗੇ। ਇਹ ਬਾਬੇ Kabutar ਇਦਾਂ ਆ, ਇੰਨੇ ਕੁ ਉੱਡਦੇ ਆ ਨਾ ਬਾਜੀਆਂ ਤੇ ਐਦਾਂ ਪੈਰ ਮੋੜ ਦਿੰਦੇ, ਇੰਨਾ ਜ਼ੋਰ ਮਾਰਦੇ ਆ, ਪੁੱਠੇ ਕਰ ਲੈਂਦੇ ਪੈਰ ਇੱਕ ਵਾਰੀ।
ਆਹ ਦੋਨੇ ਈ ਇਹ ਨਸਲ ਜਿਹੜੀ ਆ, ਉਹ Kabutar ਇਹਨਾਂ ਦੀ ਮਾਂ ਵੀ ਇਦਾਂ ਹੀ ਉੱਡਦੀ ਸੀ। ਪੈਰ ਇਹਦਾ ਟੇਢੇ ਹੋ ਜਾਂਦੇ ਸੀ ਨਾ ਜਦੋਂ ਪੂਰੇ, ਜਿੰਨੀ ਮਰਜ਼ੀ ਲੋ ਹੋਣੀ, ਉਦੋਂ ਬਹਿੰਦੇ ਸੀ ਇਹ Kabutar, ਉਦਾਂ ਨਹੀਂ ਸੀ ਬਹਿੰਦੇ। ਤੇ ਬਚਾਉਣੇ ਵੀ ਬੜੇ ਔਖੇ ਆ ਇਹ। ਇਸ ਕਰਕੇ ਇਹਨਾਂ ਨੂੰ ਮੈਂ ਹੁਣ ਛੱਡਣਾ ਬੰਦ ਕੀਤਾ, ਪਰ ਚਲੋ ਆਹ ਮੌਸਮ ਠੰਡਾ ਹੀ ਆ, ਹੁਣ ਛੱਡ ਦਿੰਦੇ ਆ, ਹੁਣ ਨਹੀਂ ਕੁੱਖ ਵੀ ਹੋਣਾ। ਲੋ 'ਚ ਤਾਂ ਬਾਹਲੇ ਮਰਦੇ ਇਹ, ਲੋ 'ਚ ਤਾਂ ਇੰਨੇ ਕੁ ਉੱਡਦੇ ਆ ਨਾ ਵੀ ਮਤਲਬ ਆਪੋ ਆਪ 'ਚ ਹੀ ਬਾਹਰ ਹੋ ਜਾਂਦੇ ਆ Kabutar, ਸਾਂਭਣੇ ਔਖੇ ਆ। ਤੇ ਅੱਜ ਛੋਟਾ ਹੀ ਵਲੌਗ ਆਊਗਾ ਮਤਲਬ, ਠੀਕ ਹੈ। ਅੱਜ ਮੂਡ ਫਿਰ ਨਹੀਂ ਸੀ ਕਿਉਂਕਿ ਮੀਂਹ ਨਹੀਂ ਹਟਦੇ ਪਏ, ਕੋਈ ਕਰਨਾ ਕੀ, ਨਾ Kabutar ਉਡਾ ਹੁੰਦੇ ਪਏ ਆ ਕੁਛ ਵੀ, ਹਨਾ। ਤੇ ਕੱਲ੍ਹ ਨੂੰ ਉੱਥੇ ਜਾਵਾਂਗੇ ਤੇ ਘੱਟੋ ਘੱਟ ਵੀ 1 ਘੰਟੇ ਦਾ ਵਲੌਗ ਆਊਗਾ। ਤੇ ਸਵੇਰੇ ਮੈਂ ਲਾਈਵ ਵੀ ਹੋਊਂਗਾ ਪੂਰੇ 11 ਕੁ ਵਜੇ ਦੇ ਵਿੱਚ ਵਿੱਚ, 10:30, 11 ਦੇ ਵਿੱਚ ਵਿੱਚ ਮੈਂ ਲਾਈਵ ਹੋਊਂਗਾ। ਤੇ ਤੁਸੀਂ ਸਾਰੇ ਜਾਣੇ ਆ ਕੇ ਜਰਾ ਜੁੜਨਾ, ਘੱਟੋ ਘੱਟ ਵੀ ਆਪਣਾ 1000 2000 ਬੰਦਾ ਜੁੜਨਾ ਚਾਹੀਦਾ ਸਵੇਰ ਨੂੰ। ਲਾਈਵ ਹੋਵਾਂਗੇ ਉੱਥੇ, ਕੀ ਸੀਜ਼ਨ ਆ ਸਾਰਾ ਦਿਖਾਵਾਂਗੇ, ਹਨਾ, ਕੀ ਪ੍ਰੋਸੀਜਰ ਆ ਕੀ ਨਹੀਂ। ਲਾਈਵ ਚੱਲੂਗਾ ਆਪਣਾ ਕੱਲ੍ਹ ਨੂੰ। ਤੇ ਲੋ ਬਾਬਿਓ, ਆਹ ਖੁੱਡਾ ਇਹ ਆਪਾਂ ਉਦਣ ਸਾਫ਼ ਕੀਤਾ ਸੀ, ਥੱਲੇ ਗੰਦ ਹੀ ਆ ਨਾ, ਬਿੱਠਾਂ ਘੱਟੀ ਆ ਜਿੱਦਾਂ, ਉਦਾਂ ਹੀ ਦਾਗ ਦੂਗ ਜਿਹੇ ਪੈ ਗਏ ਹੁਣ। ਪਰਸੋਂ ਚੌਥ ਹੀ ਕੀਤਾ ਸਾਫ਼। ਤੇ ਆਪਣੀ ਜਿਹੜੀ ਕਬੂਤਰੀ ਉੱਥੇ ਬੜਲੇ ਜਿੱਤੀ ਆ, ਜਿਹੜਾ ਉਹ Kabutar ਆ, ਉਹਦਾ ਪੱਠਾ ਆਹਾ, ਠੀਕ ਹੈ ਜੀ। ਤੇ ਇਹਦੀ ਗਾਂਹ ਪੱਠੀ ਆਪਣੇ ਵੱਡੇ Kabutar ਨਾਲ ਲੱਗੀ ਸੀ, ਠੀਕ ਆ। ਤੇ ਗਾਂਹ ਉਹਦੀ ਪੱਠੀ ਜਿੱਤੀ ਆਹ ਨਸਲ ਚੋਂ ਆਪਣੀ ਜਿਹੜੀ ਘੁੰਮੀ ਹੈ ਨਾ, ਇਹਦੀ ਪੱਠੀ ਆਪਣੇ ਵੱਡੇ Kabutar ਨਾਲ ਆਪਾਂ ਲਾਈ ਸੀ। ਤੇ ਇਹਦੀ ਧੀ ਦਾ ਇਹ ਪੱਠਾ ਆ, ਆਹ ਵਾਲਾ। ਤੇ ਉਹਦਾ ਪੱਠਾ ਲੱਗਾ ਸੀ, ਆਹ ਉਹਦਾ ਪੱਠਾ ਆ, ਆਹ ਵਾਲਾ। ਤੇ ਉਹਦੀ ਧੀ ਲੱਗੀ ਇਸ Kabutar ਨਾਲ, ਉਹਦਾ ਨਾਂ ਇਹ ਬਣਿਆ। ਤੇ ਹੋਰ ਬਾਬਿਓ ਤੁਹਾਨੂੰ ਦੱਸਣਾ ਸੀ ਆਪਾਂ ਜਿਹੜਾ ਆਪਣਾ ਡੱਬਾ ਜਿੱਤਿਆ, ਡੱਬਾ ਆਪਣੇ ਆਪ Kabutar ਦਾ ਪੱਠਾ, ਜਿਹੜੀ ਕਬੂਤਰੀ ਆਪਣੀ ਫਰਿੱਜ ਜਿੱਤੀ ਸੀ ਤੇ Kabutar ਆਪਣੀਆਂ ਦੋ ਬਾਜ਼ੀਆਂ ਜਿੱਤਿਆ ਸੀ, ਹਨਾ, ਉਹਦਾ ਪੱਠਾ ਇਹ। ਗਾਂਹ ਇਹਨਾਂ ਦਾ ਡੱਬਾ ਆ। ਤੇ ਜਿਹੜੇ ਡੰਡੇ ਵਾਲੇ ਤੁਸੀਂ ਪੁੱਛਦੇ ਵੀ ਡੰਡੇ ਵਾਲੇ ਕਿਹੜੇ ਹੁੰਦੇ ਵੀਰੇ, ਉਹ Kabutar ਆ, ਆਹ ਲਾਲ ਚੀਨਾ, ਇਹਦੇ ਪੁੱਤ ਆ ਡੰਡਿਆਂ ਵਾਲੇ। ਇਹ Kabutar ਪਿਓਰ ਰਾਜਨ ਵਾਲਾ Kabutar ਆ। ਚੈੱਕ ਕਰ ਲਓ, ਆਹ ਵੱਡੇ Kabutar ਆ, ਐਨੇ ਕੀ 12-13 ਜੋੜੀਆਂ ਲੱਗਣੀਆਂ, 15 ਕੁ ਉਹ ਲਾ ਦਿਆਂਗੇ, ਹਨਾ। ਵਿੱਚ ਕੁਛ ਲਾਉਣੇ ਵੀ ਨਹੀਂ ਇਹਨਾਂ ਦੇ ਵਿੱਚੋਂ ਆ, ਜਿਹੜੇ ਦੋ ਦੋ ਤਿੰਨ ਤਿੰਨ ਬੱਚੇ ਇੱਕੋ ਹੀ ਜੋੜੇ ਦੇ ਆ ਨਾ, ਬਾਕੀ ਵਿਹਲੇ ਰੱਖਣੇ, ਇੱਕ ਇੱਕ ਬੱਚਾ ਹੀ ਲਾਉਣਾ ਆਪਾਂ। ਤੇ ਆਹ ਆਪਣਾ Kabutar ਵਿੰਗਾ ਹੋਇਆ ਸੀ, ਖੁਦ ਸਹੀ ਕੀਤਾ, ਇਹ ਤੋਂ 8-9 ਸਾਲ ਪਹਿਲਾਂ ਹੋਇਆ ਸੀ ਇਹ ਪੂਰਾ ਵਿੰਗਾ, ਉਹ ਚਿੱਟੀਆਂ ਅੱਖਾਂ ਦਾ ਪਰਾਂ ਚਲ ਗਿਆ, ਕਾਲੀ ਨੋਕ ਵਾਲਾ ਆ ਇੱਧਰ ਨੂੰ ਜਾਂਦਾ ਆਹ। ਤੇ ਬੱਚੇ ਵੀ ਕੱਢਦਾ, ਵਧੀਆ ਬੱਚਿਆਂ ਦਾ ਰਿਜ਼ਲਟ ਆ। ਐਤਕੀ ਮੈਂ ਹਰਿਆਣੇ 'ਚ ਦਿੱਤਾ ਸੀ ਇਹਨਾਂ ਦਾ, ਇਹਦਾ ਪੱਠਾ ਪਿਛਲੇ ਸਾਲ ਦਿੱਤਾ ਸੀ ਇੱਕ ਬਾਜੀ, ਉਹ ਪਿਛਲੇ ਸਾਲ ਕੱਲਾ ਰਹਿ ਕੇ ਜਿੱਤਿਆ ਸੀ। ਦੋ ਬਾਜ਼ੀਆਂ ਐਤਕੀ, ਦੋ ਇਕੱਠੀਆਂ ਬਾਜ਼ੀਆਂ ਜਿੱਤ ਗਿਆ, ਦੋ ਐਤਕੀ ਜਿੱਤ ਗਿਆ ਸੀਜ਼ਨ ਦੇ ਵਿੱਚ। ਇਹਦਾ ਪੱਠਾ ਸੀ ਆਹ ਜਿਹੜੇ ਦਾ। ਆ ਜੋਂ ਜੇ ਐਤਕੀ ਕੱਢ ਗਿਆ, ਪਹਿਲਾਂ ਹੈ ਨਹੀਂ ਸੀ, ਪਹਿਲਾਂ ਬੱਗਾ ਹੀ ਸਫੇਦ, ਐਤਕੀ ਜੋਂ ਕੱਢ ਗਿਆ ਇਹ।
ਕਣਕ ਧੋਣ ਡਿਆ ਸਵੇਰ لئی، ਮੈਂ ਕਿਹਾ اوہناں نے ਧੋਣੀ ਨਹੀਂ ਤੇ ਇੰਨਾ ਗੰਦ ਨਿਕਲਿਆ ਵਿੱਚੋਂ۔ ਮੈਂ ਕਿਹਾ ਚੱਜ ਨਾਲ ਧੋਣੀ ਨਹੀਂ, ਮੁੰਡੇ ਪਿੱਛੋਂ ਪਾ ਦੇਣਗੇ ਨਾਲ, ਲੇਟ ਵੀ ਹੋ ਗਏ ਤਾਂ। ਉਹਦੇ ਬਾਰੇ ਭੇ ਕੇ ਰੱਖ ਦਈਏ ਕਣਕ, ਮਿਣ ਕੇ ਭੇਤੀ ਆ ਸਾਰਿਆਂ ਦੀ ਜਿੰਨੀ ਜਿੰਨੀ ਪਾਉਣੀ ਆ ਨਾ। ਉਹਨੂੰ ਦੱਸ ਦਾਂਗੇ, ਇੱਕ ਵਾਰੀ ਚੰਗੀ ਤਰ੍ਹਾਂ ਧੋ ਦਿੰਦੇ ਆ ਇਹ, ਕਿਉਂਕਿ ਸਪਰੇਆਂ ਬਹੁਤ ਲੱਗੀਆਂ ਹੁੰਦੀਆਂ ਇਹਨਾਂ ਨੂੰ। ਜਦੋਂ ਆਪਾਂ ਨਵੀਂ ਕਣਕ ਹੁੰਦੀ ਆ ਨਾ, ਤਾਂਹੀਓ ਲੇਟ ਪਾਈ ਦੀ ਕਿ ਸਪਰੇਆਂ ਦਾ ਅਸਰ ਵੀ ਨਿਕਲ ਜੇ, ਤੇ ਉਦਾਂ ਵੀ ਇਹ ਗਰਮ ਹੁੰਦੀ ਕਣਕ, ਪਹਿਲਾਂ ਪਹਿਲਾਂ ਬਹੁਤ ਜ਼ਿਆਦਾ ਗਰਮ ਹੁੰਦੀ ਆ। ਤੇ ਇੱਕ ਵਾਰੀ ਇਹ ਚੰਗੀ ਤਰ੍ਹਾਂ ਗੰਦ ਮੈਂ ਕੱਢ ਦੇਣ ਲੱਗਾ, ਜੋ ਭੱਬੂ ਭੁੱਬੂ ਵਿੱਚ ਮਰੇ ਮੁਰੇ ਪਏ ਆ ਹਨਾ ਸਾਰੇ ਹੀ। ਤੇ ਇੱਕ ਵਾਰੀ ਤਾਂ ਕੱਢ ਸਿੱਟਿਆ ਸਾਰਾ ਗੰਦ, ਇੱਕ ਦੋ ਵਾਰੀ ਹੋਰ ਪਿਆ, ਕਿਉਂਕਿ ਬਾਲਟੀ ਬੜੇ ਚਿਰਾਂ ਦੀ ਉੱਤੇ ਪਈ ਸੀ ਕਣਕ ਵਾਲੀ, ਤੇ ਇਸ ਕਰਕੇ ਧੁੱਪਾਂ ਧੱਪਾਂ ਵੀ ਬਹੁਤ ਲੱਗੀਆਂ ਬਾਲਟੀ ਨੂੰ, ਕਈ ਬਾਹਰ ਹੀ ਪਈ ਰਹਿ ਜਾਂਦੀ ਸੀ। ਕਣਕ ਸਾਫ਼ ਆ, ਬਿਲਕੁਲ ਨਵੀਂ ਐ, ਚਮਕਦੀ ਕਣਕ ਆ। ਤੇ ਭੇ ਕੇ ਪਾਉਣਾ ਸੁਕਾ ਕੇ, ਰਾਤ ਭਿੱਜੀ ਰਹਿਣ ਦੇਣੀ, ਸਵੇਰ ਨੂੰ ਸੁਕਾਉਣੀ ਆ ਅੱਧ ਪੱਕੀ ਜਿਹੀ, ਤੇ ਉਹ ਪਾ ਦੇਣੀ ਆਪਾਂ। ਚਲੋ ਬਾਬਿਓ, ਕਿੰਨੇ ਧੋ ਧੋਤੇ ਆ ਤੇ ਫੇਰ ਵੀ ਛਿੱਟੀ ਦੇਖ ਲਓ ਕਿੰਨੀ ਵਿੱਚ, ਕਿਉਂਕਿ ਛਿੱਟੀ ਵੀ ਬਹੁਤ ਗਰਮ ਹੁੰਦੀ ਆ ਹਨਾ। ਘੱਟ ਤੋਂ ਘੱਟ ਮੈਂ 15 ਵਾਰੀ ਧੋਤੀ ਆ, ਹੁਣ ਇਹਨੂੰ ਪੰਜ ਸੱਤ ਵਾਰੀ ਕੱਲ੍ਹ ਨੂੰ ਵੀ ਧਵਾਵਾਂਗਾ ਉਹਦੇ ਕੋਲ, ਮੁੰਡੇ ਕੋਲ, ਤੇ ਫੇਰ ਨਿਕਲਣਾ ਇਹਦੇ ਕੋਲ। ਲਾਡੀ ਜਿਹੜਾ ਆਪਣੇ ਰੰਗ ਕਰਦਾ, ਉਹਨੇ ਵੀ Kabutar ਰੱਖੇ, ਉਹਨੂੰ ਦਾਣੇ ਦੂਣੇ ਪਾਉਣ ਦਾ ਪਤਾ ਆ, ਤੇ ਉਹਦੇ ਕੋਲ ਪਵਾ ਲਾਂਗੇ। ਤੇ ਠੀਕ ਆ ਬਾਬੇ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਕੱਲ੍ਹ ਦਾ ਵਲੌਗ ਪੂਰਾ, ਤੇ ਕੱਲ੍ਹ ਨੂੰ ਸਵੇਰੇ 11 ਵਜੇ, 10:30 ਤੋਂ 11 ਦੇ ਵਿੱਚ ਵਿੱਚ ਆਪਾਂ ਲਾਈਵ ਸ਼ੁਰੂ ਕਰ ਦੇਣਾ।